ਰੋਪੜ ਸ਼ਹਿਰ, ਜਿੱਥੇ ਦੁਕਾਨਦਾਰ ਇਸ ਸਮੇਂ ਪੂਰਾ ਸਹਿਮ ਚ ਪਾਏ ਜਾ ਰਹੇ ਹਨ, ਜਿਸ ਦਾ ਕਾਰਨ ਹੈ ਰੋਜ਼ਾਨਾ ਵੱਧ ਰਹੀਆਂ ਚੋਰੀਆਂ। ਲਗਾਤਾਰ ਚੋਰੀਆਂ 'ਚ ਵਾਧਾ ਹੋ ਰਿਹਾ ਹੈ, ਪਰ ਪ- ਇਸ ਸੰਬੰਧੀ ਪੁਲਿਸ ਵੱਲੋਂ ਕਿਸੇ ਨੂੰ ਕਾਬੂ ਨਹੀਂ ਕੀਤਾ ਗਿਆ। ਇੱਕ ਮਾਮਲਾ ਕੱਲ੍ਹ ਦਾ ਹੈ, ਜਿੱਥੇ ਤਿੰਨ ਤੇ ਚਾਰ ਚੋਰੀਆਂ ਹੋਈਆਂ ਨੇ, ਜਿਨ੍ਹਾਂ ਵਿੱਚ ਦੋ ਮੋਬਾਈਲਾਂ ਦੀਆਂ ਦੁਕਾਨਾਂ ਵੀ ਨੇ। ਇੱਕ ਦੁਕਾਨ ਤੋਂ ਤੀਹ ਤੋਂ ਪੈਂਤੀ ਲੱਖ ਰੁਪਏ ਦੇ ਮੋਬਾਈਲ ਚੋਰੀ ਹੋ ਗਏ। ਦੂਜਾ ਆਸ਼ੂ ਮੋਬਾਈਲ ਅਤੇ ਕਮਿਸ਼ਨ ਦੁਕਾਨ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਆਹ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿ ਰਹੇ ਨੇ ਦੁਕਾਨਦਾਰ, ਕਿਸ ਤਰ੍ਹਾਂ ਲੋਕਾਂ ਦੀ ਦਹਿਸ਼ਤ ਪਾਈ ਜਾ ਰਹੀ ਹੈ, ਪੁਲਿਸ ਨੂੰ ਉਚਿਤ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ।
ਕੱਲ੍ਹ ਤਕਰੀਬਨ ਢਾਈ ਕੁ ਵਜੇ ਦੋ ਬੰਦਿਆਂ ਨੇ ਸਾਡਾ ਸ਼ਟਰ ਤੋੜ ਕੇ ਸਾਡਾ ਜਿੰਨੇ ਫੋਨ ਪਏ ਸੀ ਪੁਰਾਣੇ ਅਤੇ ਨਵੇਂ, ਤਕਰੀਬਨ ਆਈਫੋਨ, ਓਪੋ, ਵਨ ਪਲੱਸ ਦੇ ਫੋਨ ਸੀ, ਸਾਰੇ ਚੋਰੀ ਕਰ ਲਏ। ਨਾਲ ਇੱਕ ਸਪੀਕਰ, ਇੱਕ ਲੈਪਟੋਪ, ਮਤਲਬ ਤੀਹ ਪੈਂਤੀ ਲੱਖ ਦਾ ਸਮਾਨ ਹੈ। ਤਿੰਨ ਵਜੇ ਸਾਨੂੰ ਪਤਾ ਲੱਗ ਗਿਆ ਸੀਗਾ। ਸਾਡੇ ਇੱਕ ਸਫਾਈ ਕਰਮਚਾਰੀ ਹੈ, ਉਹਨੇ ਦੇਖ ਲਿਆ, ਉਹਨੂੰ ਦੇਖ ਕੇ ਉਹ ਭੱਜ ਗਏ। ਉਹਨੇ ਗੇਟ ਖੜਕਾ ਕੇ ਸਾਨੂੰ ਜਗਾਇਆ, ਲੇਕਿਨ ਉਹਨੂੰ ਗੇਟ ਸਾਡੇ ਤੋਂ ਖੁੱਲ੍ਹੇ ਨਹੀਂ, ਉਹਨਾਂ ਨੇ ਬਾਹਰੋਂ ਬੰਨ੍ਹਿਆ ਹੋਇਆ ਸੀਗਾ। ਉਹ ਪੰਜ ਸੱਤ ਮਿੰਟ ਦਾ ਗੈਪ ਪੈ ਗਿਆ, ਨਹੀਂ ਤਾਂ ਆਪਾਂ ਉਹਨਾਂ ਦੇ ਪਿੱਛੇ ਕੁਛ ਨਾ ਕੁਛ ਕਾਰਵਾਈ ਕਰਦੇ। ਪੁਲਿਸ ਨੂੰ ਆਪਾਂ ਨਾਲ ਦੀ ਨਾਲ ਇਨਫੋਰਮ ਕਰਤਾ ਸੀ।
ਕਿਹਦੇ ਤੇ ਆਏ ਤੇ ਉਹ?
ਉਹ ਸਪਲੈਂਡਰ 'ਤੇ ਸੀ, ਅੱਗੇ ਇੱਕ ਗਲੀ ਅੱਗੇ ਸਪਲੈਂਡਰ ਦੂਰ ਲਾਇਆ ਹੋਇਆ ਸੀ ਉਹਨਾਂ ਨੇ।
ਉਹਨਾਂ ਕੋਲ ਕਿੱਦਾਂ ਦਾ ਹਥਿਆਰ ਕਿੱਦਾਂ ਦੇ?
ਉਹਨਾਂ ਕੋਲ ਦਾਤਰ ਸੀ ਜਾਂ ਕਿਰਪਾਨ ਇੱਕ ਕੁਛ ਥਾ ਉਹਨਾਂ ਦੇ ਹੱਥ 'ਚ ਫੜਿਆ ਹੋਇਆ।
ਜਦੋਂ ਮੈਂ ਅੰਦਰ ਆ ਕੇ ਦੇਖਿਆ ਤਾਂ ਸਾਰੀਆਂ ਦਵਾਈਆਂ ਖੇਰੀਆਂ ਪਈਆਂ ਤੀਆਂ, ਦਵਾਈਆਂ ਪੂਰੀਆਂ ਏ, ਦਵਾਈਆਂ ਕੁਛ ਨਹੀਂ ਗਿਆ, ਪਰ ਗੱਲੇ ਵਿੱਚ ਜਿਹੜੇ ਥੋੜ੍ਹੇ ਬਹੁਤੇ ਪੈਸੇ ਸੀ ਪੰਜ ਸੌ ਹਜ਼ਾਰ ਦੇ ਵਿੱਚ, ਉਹ ਸਾਰੇ ਚੋਰੀ ਕਰਕੇ ਲੈ ਗਏ।
ਕਾਹਦੀ ਮੈਡੀਸਨ ਰੱਖਦੇ ਹੋ ਤੁਸੀਂ ਤੇ ਕੀ
ਸਾਡੇ ਕੋਲ ਜ਼ਿਆਦਾਤਰ ਡੰਗਰਾਂ ਦੀਆਂ ਦਵਾਈਆਂ ਏ, ਵੈਟਰਨਰੀ ਮੈਡੀਸਨ ਹੈ, ਪੋਲਟਰੀ ਦੀਆਂ ਏ, ਡੋਗਸ ਮਤਲਬ ਇਹ ਹੈ।
ਕੀ ਨਾਮ ਹੈ ਜੀ ਆਪਣੀ ਦੁਕਾਨ ਦਾ ਤੇ?
ਆਲ ਮੈਡੀਕਲ ਸਟੋਰ ਰੋਪੜ ਜੀ।
ਕੀ ਗੱਲਬਾਤ ਹੋਈ?
ਸਰ, ਰਾਤ ਸਵੇਰੇ ਆਏ ਹਾਂ ਅਸੀਂ, ਐਜ਼ it is ਰਾਤ ਦੀ ਇਹਨਾਂ ਨੇ ਤਾਲੇ ਹੈ ਨਹੀਂ ਸੀਗੇ। ਜਦ ਦੇਖਿਆ ਅੰਦਰੋਂ ਸਾਡੇ ਗੱਲਾ ਸਾਰਾ ਖਾਲੀ ਕੀਤਾ ਹੋਇਆ ਸੀਗਾ, ਚੈੱਕ ਬੁੱਕ ਵਗੈਰਾ ਸਾਰੇ ਦੇਖ ਦੂਖ ਕੇ, ਖਾਨੇ ਸਾਰੇ ਖੋਲ੍ਹ ਕੇ ਚੈੱਕ ਕੀਤੇ ਹੋਏ ਸੀਗੇ।
ਡੀ ਵੀ ਆਰ ਪੱਟ ਕੇ ਲੈ ਗਏ, ਕੈਮਰਾ ਘੁਮਾਇਆ ਹੋਇਆ ਸੀਗਾ।
ਦੇਖੋ, ਚੋਰੀ ਦੀਆਂ ਜਿਹੜੀਆਂ ਕੁਝ ਵਾਰਦਾਤਾਂ ਹੋਈਆਂ ਨੇ ਜੀ, ਇਹ ਚਿੰਤਾ ਦਾ ਵਿਸ਼ਾ ਸਾਡੇ ਲਈ ਜ਼ਰੂਰ ਨੇ, ਪਰ ਸਾਡੀਆਂ ਟੀਮਸ ਜਿਹੜੀਆਂ ਨੇ ਲਗਾਤਾਰ ਲੱਗੀਆਂ ਹੋਈਆਂ ਨੇ। ਐਸਐਚਓ ਸਿਟੀ ਨੇ ਟੀਮਸ ਕੁਝ ਬਣਾ ਦਿੱਤੀਆਂ ਨੇ, ਅਸੀਂ ਫੁਟੇਜਸ ਲੈ ਰਹੇ ਹਾਂ, ਕੈਮਰੇ ਦੀਆਂ ਫੁਟੇਜਸ, ਤੇ ਆਮ ਸ਼ੋਰ ਅਸੀਂ ਬਹੁਤ ਜਲਦੀ ਇਹਨਾਂ ਕੇਸਸ ਨੂੰ ਟ੍ਰੇਸ ਕਰ। ਕੋਈ ਖਾਸ ਮੰਤਵ ਨਹੀਂ ਹੋ ਸਕਦਾ। ਮੋਬਾਈਲ ਇੱਕ ਮਹਿੰਗੀ ਆਈਟਮ ਹੈ ਜੀ, ਇਨ ਡਿਮਾਂਡ ਹੈਗੀ ਹੈ। ਐਪਲ ਦੇ, ਸੈਮਸੰਗਸ ਦੇ ਫੋਨ ਰੇਟ ਕਾਫੀ ਨੇ ਤੇ ਤੁਸੀਂ ਇੱਕ ਛੋਟੇ ਬਸਤੇ ਦੇ ਵਿੱਚ ਕਾਫੀ ਕੁਝ ਪਾ ਕੇ ਉਹਨਾਂ ਨੂੰ ਅੱਗੇ ਵੇਚਣ ਦੀ ਡਿਮਾਂਡ ਦੀ ਕਾਫੀ ਹੋਣ ਕਰਕੇ ਇੱਕ ਮੋਬਾਈਲ ਨੂੰ ਬਣਾਇਆ ਗਿਆ ਟਾਰਗੇਟ, ਹੋਰ ਕੋਈ ਕਾਰਨ।
Jagbani ਟੀਵੀ ਲਈ ਮੈਂ ਹਰੀਸ਼ ਬਟਲਾ, ਰੋਪੜ।